ਕੀ ਹਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀਆਂ ਇਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ ਤੇ। ਤੁਹਾਡੇ ਲਈ ਆਪਾਂ ਬਹੁਤ ਸਾਰੀ ਮਸ਼ੀਨਰੀਆਂ ਲੈ ਕੇ ਪਹੁੰਚੇ ਹਾਂ ਜੀ। ਗੱਲ ਆਪਾਂ ਪੂਰੀ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਨੀਚੇ ਹਰੇ ਜਿਹੇ ਅੱਖਰਾਂ ਦੇ ਵਿੱਚ ਲਿਖਿਆ ਰਹਿੰਦਾ ਹੈ। ਨੰਬਰ ਹੈ ਜੀ ਆਪਣਾ 78140 ਤੇ 38764। ਜੇ ਕਿਸੇ ਮੇਰੇ ਭਰਾ ਨੇ ਐਡ ਕਰਵਾਉਣੀ ਹੈ ਜੀ ਕਿਸੇ ਵੀ ਮਸ਼ੀਨਰੀ ਦੀ, ਕੋਠੀ ਦੀ, ਘਰ ਦੀ, ਮਕਾਨ ਦੀ, ਤੁਸੀਂ ਵੇਚਣਾ ਜੇ ਚਾਹੁੰਦੇ ਹੋ ਤਾਂ ਆਪਣੇ ਕੋਲੇ ਇੱਕ ਵੀਡੀਓ, ਪੂਰੀ ਜਾਣਕਾਰੀ, 5 ਤੋਂ 7 ਫੋਟੋਆਂ ਆ ਕੁਛ ਆਪਣੇ ਕੋਲੇ ਭੇਜ ਕੇ ਫਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਤੇ ਪਹਿਲੀ ਗੱਡੀ ਦੀ ਆਪਾਂ ਹੁਣ ਗੱਲ ਕਰਦੇ ਹਾਂ। ਪਹਿਲੀ ਗੱਡੀ ਆਪਣੇ ਕੋਲੇ ਵੈਗਨਰ LXI ਪਹੁੰਚੀ ਹੈ। ਮਾਡਲ ਦੀ ਗੱਲ ਕਰੀਏ, 2009 ਮਾਡਲ ਆਪਾਂ ਨੂੰ ਗੱਡੀ ਮਿਲ ਜੂਗੀ। ਸਿਲਵਰ ਰੰਗ ਦੇ ਵਿੱਚ ਗੱਡੀ ਆ, ਦਿੱਲੀ ਨੰਬਰ ਹੈ ਜੀ। ਬੰਪਰ ਵਗੈਰਾ ਤੁਸੀਂ ਦੇਖ ਲਓ, ਚੰਗੀ ਗੱਡੀ ਦੀ ਹਾਲਤ ਪਈ ਆ। ਬੋਰਨੇਟ ਵਗੈਰਾ ਦੇਖ ਲਓ ਬੈਕ ਸਾਈਡ ਤੋਂ, ਤੇ ਚਾਰੇ ਪਾਸੋਂ ਮਾਲਕ ਨੇ ਫੋਟੋਆਂ ਖਿੱਚ ਕੇ ਆਪਣੇ ਕੋਲੇ ਭੇਜੀਆਂ ਹੀ ਆ। ਟਾਇਰਾਂ ਦੀ ਹਾਲਤ ਵੀ ਠੀਕ ਮਿਲ ਜੂਗੀ। ਰੇਟ ਮੰਗਿਆ 95,000 ਰੁਪਿਆ। ਗੱਡੀ ਖੜੀ ਹੈ ਮਾਨਸਾ ਏਰੀਏ 'ਚ, ਮਾਲਕ ਦੀ ਪਰਸਨਲ ਘਰੇ ਰੱਖੀ ਹੋਈ ਗੱਡੀ ਹੈ ਜੀ, ਘਰ ਦੀ ਗੱਡੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਨੁਕਸ ਕੋਈ ਨਹੀਂ ਮਿਲਣਾ ਜੀ। ਨੌ ਮਾਡਲ ਗੱਡੀ ਹੈ ਜੀ। ਤੇ ਜਿਹੜੇ ਮਾਲਕ ਨੇ ਗੱਡੀ ਦੇ, 97795 32598 ਮਾਲਕ ਦਾ ਆਹ ਨੰਬਰ ਹੈ। ਮਾਲਕ ਨਾਲ ਡਾਇਰੈਕਟ ਤੁਸੀਂ ਗੱਲ ਕਰ ਸਕਦੇ ਹੋ ਤੇ ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜਾਵੇਗੀ, ਜਿਹੜਾ ਨੰਬਰ ਤੁਹਾਨੂੰ ਮੈਂ ਦਿੱਤਾ ਹੈਗਾ। ਨੰਬਰ ਸੈਕਿੰਡ ਤੇ ਦੋ ਤੇ ਆਪਾਂ ਸਕੂਟੀ ਇੱਕ ਲੈ ਕੇ ਪਹੁੰਚੇ ਹਾਂ ਜੀ, activa, ਤੇ ਆਪਣੇ ਕੋਲੇ ਇਹਨਾਂ ਨੇ ਭੇਜੀ ਹੋਈ ਹੈ ਵੇਚਣ ਵਾਸਤੇ। 2019 ਮਾਡਲ ਹੈ, activa 5G, Punjab number ਹੈ ਜੀ ਤੇ ਰੰਗ ਵਾਈਟ ਹੈ, ਕੰਡੀਸ਼ਨ ਆਲ ਓਕੇ ਹੈ ਜੀ। PB 34 number ਹੈ, ਲੋਕਲ ਲੱਗਿਆ ਹੋਇਆ ਹੈ। ਜਾ ਕੇ ਤੁਸੀਂ ਦੇਖਣੀ ਹੋਵੇ, ਜਾ ਕੇ ਦੇਖ ਸਕਦੇ ਹੋ। PB 34 ਇਹਨਾਂ ਨੂੰ ਏਰੀਆ ਲੱਗਦਾਗਾ, ਜਾ ਕੇ ਦੇਖ ਸਕਦੇ ਹੋ। ਸਕੂਟੀ ਫਸਟ ਓਨਰ ਹੈ, ਸਰਵਿਸ ਹੋਈ ਹੈ, ਸਾਰੀ ਓਰੀਜਨਲ ਹੈ, ਕੋਈ ਨੁਕਸ ਨਹੀਂ ਤੇ ਵਧੀਆ ਸਕੂਟੀ ਹੈ ਜੀ। ਬਾਕੀ ਰੇਟ ਚੋਂ ਕਟੌਤੀ ਹੋ ਜੂਗੀ 65,000 ਚੋਂ, ਮਾਲਕ ਕਹਿੰਦੇ ਸੀਗੇ ਘਾਟਾ ਵਾਧਾ ਕਰ ਲਾਂਗੇ। ਚੱਲੀ ਬਹੁਤ ਘੱਟ ਹੋਈ ਹੈ ਜੀ, ਕੁੱਲ 15,826 ਕਿਲੋਮੀਟਰ ਚੱਲੀ ਹੋਈ ਹੈ, ਮਤਲਬ ਕਿ 16,000 ਲਾ ਲਓ ਜੀ। ਤੇ ਸਕੂਟੀ ਵਧੀਆ, ਬਾਕੀ ਕੋਈ ਡਿੱਗੀ ਨਹੀਂ, ਕੋਈ ਟੁੱਟੀ ਭੱਜੀ ਨਹੀਂ, ਵਧੀਆ ਜੀ। ਤੇ ਕਿਸੇ ਨੂੰ ਪਸੰਦ ਆਉਂਦੀ ਹੈ, ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ, 700 ਪੂਰਾ 9256277, ਤੇ ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਪਸੰਦ ਆਉਂਦੀ ਹੈ ਕੋਈ ਵੀ ਆਹ ਸਕੂਟੀ ਖਰੀਦਣ ਦਾ ਜੇ ਚਾਹਵਾਨ ਹੈਗਾ ਜੀ। ਤੇ ਹੁਣ ਆਪਾਂ ਇੱਕ ਤੁਹਾਡੇ ਖਾਤਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਤਾਂ ਜੈਨ ਹੈ, ਪਰ ਜਿਹੜੇ ਮਾਲਕ ਨੇ ਉਹਨਾਂ ਨੇ ਬਾਹਰ ਜਾਣਾ ਹੈ ਜੀ, ਤਾਂ ਕਰਕੇ ਗੱਡੀ ਸੇਲ ਕਰਨੀ ਆਪਦੀ, ਅਰਜੈਂਟ ਹੈ ਜੀ, ਜਲਦੀ ਸੇਲ ਕਰਨੀ ਹੈ। 2006 ਮਾਡਲ ਗੱਡੀ ਹੈ ਜੀ ਤੇ ਪਾਸਿੰਗ ਰੀਨਿਊ ਹੋਈ ਹੈ 2027 ਤੱਕ, ਜੈਨ LXI, ਤੇ ਰੰਗ ਬਹੁਤ ਚੰਗਾ ਆਪਾਂ ਨੂੰ ਮਿਲ ਜੂਗਾ ਗੱਡੀ ਦਾ। ਪੰਜਾਬ ਨੰਬਰ ਹੈ। ਜੇ ਆਪਾਂ ਅੰਦਰੋਂ ਗੱਲ ਕਰੀਏ, ਟੌਪ ਦੇ ਸੀਟ ਕਵਰ ਆਪਾਂ ਨੂੰ ਚੜੇ ਚੜਾਏ ਮਿਲ ਜਾਣਗੇ ਤੇ 90,000 ਇਹਨਾਂ ਨੇ ਡਿਮਾਂਡ ਲਾਈ ਆ, ਬਾਕੀ ਕਹਿੰਦੇ ਸੀਗੇ ਉੱਪਰ ਨੀਚੇ ਕਰ ਲਾਂਗੇ।
ਤੇ ਜਾ ਕੇ ਦੇਖ ਸਕਦੇ ਹੋ ਤੁਸੀਂ, ਚਲਾ ਕੇ ਦੇਖ ਸਕਦੇ ਹੋ। ਡਿਸਟ੍ਰਿਕਟ ਲੁਧਿਆਣਾ ਇਹਨਾਂ ਨੂੰ ਲੱਗਦਾ ਜੀ। ਤੇ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ। ਨੰਬਰ ਹੈ ਜੀ 96537 16785। ਨੰਬਰ ਤੇ ਗੱਲ ਕਰ ਸਕਦੇ ਹੋ ਜੇ ਕਿਸੇ ਨੂੰ ਗੱਡੀ ਪਸੰਦ ਆਈ ਆ, ਕੋਈ ਵੀ ਗੱਡੀ ਆਹ ਖਰੀਦਣ ਦਾ ਜੇ ਚਾਹਵਾਨ ਹੈਗਾ ਗਾ। ਬਾਕੀ ਵੀਡੀਓ ਦੀ ਗੱਲਬਾਤ ਆਪਾਂ ਪੂਰੀ ਕਰ ਲਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਵੱਧ ਤੋਂ ਵੱਧ ਵੀਡੀਓ ਨੂੰ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਆ, ਆਪਣੇ ਚੈਨਲ ਦਾ WhatsApp number ਨੀਚੇ ਲਿਖਿਆ ਰਹਿੰਦਾ, ਭੇਜੋ ਆਪਣੇ ਕੋਲੇ। ਤੇ ਅਗਲੀ ਵੀਡੀਓ 'ਚ ਕਿਹੜੀ ਮਸ਼ੀਨਰੀ ਕਿਹੜੇ ਏਰੀਏ 'ਚੋਂ ਤੁਹਾਨੂੰ ਚਾਹੀਦੀ ਆ ਦੱਸੋ ਜੀ ਮੈਨੂੰ।